ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ ਸਾਰੇ ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਤੇ ਇਹ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਵਾਸਤੇ ਹੈ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਕੁ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀਗੀ ਕਿ ਜੂਨ ਤੋਂ ਪਹਿਲਾਂ ਪਹਿਲਾਂ ਜਿਹੜੇ ਵੀਰ ਆਪਣੇ ਪੁਰਤਗਾਲ ਦੇ ਵਿੱਚ ਆਏ ਸੀਗੇ, ਜਿਨ੍ਹਾਂ ਨੇ ਸਗਰੌਂਸਾ ਸ਼ਾਲ ਫਾਈਨਾਂਸ ਬਣਾਇਆ ਹੋਇਆ ਸੀਗਾ, ਉਹ ਆਪਣੇ ਸਗਰੌਂਸਾ ਸ਼ਾਲ ਆਪਣਾ ਨੰਬਰ ਤੇ ਆਪਣਾ ਜਿਹੜਾ ਥੋੜ੍ਹਾ ਬਹੁਤਾ ਐਡਰੈਸ ਉਹ ਅਪਲੋਡ ਕਰਕੇ ਜਿਹੜੇ ਕਿ ਪੁਰਤਗਾਲ ਦੇ ਸ਼ਾਇਦ paper ਲੈ ਸਕਦੇ ਨੇ। ਪਰ ਆਪਣੇ ਵੀਰ ਕਾਫੀ ਜਿਹੜੇ ਨੇ, ਜਿਹੜੇ ਯੂਰਪ ਤੋਂ ਬਾ ਆਪਣੇ ਯੂਰਪ ਦੇ ਵਿੱਚ, ਆਪਣੇ ਹੋਰ ਵੀ ਕਿਸੇ ਕੰਟਰੀ ਦੇ ਵਿੱਚ, ਫਰਾਂਸ, ਜਰਮਨ, ਕਿਤੇ ਵੀ ਰਹਿੰਦੇ ਵੀ ਆਪਾਂ ਨੂੰ ਮੈਸੇਜ ਕਰਦੇ ਪਏ ਨੇ ਕਿ ਵੀਰ ਮੇਰਿਆ, ਕਿ ਫਲਾਨਾ ਕਹਿੰਦਾ ਕਿ ਇੰਨੇ ਪੈਸੇ ਦੇ ਦੇ ਤੂੰ, ਜੂਨ ਤੋਂ ਬਾਅਦ ਵੀ ਆਇਆ ਤੇਰੇ ਤਾਂ ਵੀ paper ਲੌਕ ਕਰਵਾ ਦੂੰਗਾ, ਇੰਨੇ ਕਰਾ ਦੇ। ਸੋ ਵੀਰ ਮੇਰੇ, ਇਸ ਵੀਡੀਓ ਨੂੰ ਫੁੱਲ ਦੇਖਿਓ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ, ਚਾਹੇ ਤੁਸੀਂ ਇੰਡੀਆ ਹੋ, ਚਾਹੇ ਤੁਸੀਂ ਕਿਤੇ ਵੀ ਬੈਠੇ ਹੋ। ਇਹ ਤੁਹਾਡੇ ਵਾਸਤੇ ਜੋ ਕਿ ਨਾਲੇ ਤੁਹਾਡੇ ਨਾਲ ਠੱਗਾ ਚੋਰੀ ਨਾ ਹੋ ਸਕੇ ਤੇ ਨਾਲੇ ਜਿਹੜੀ ਤੁਹਾਨੂੰ ਪੂਰੀ ਜਾਣਕਾਰੀ ਜਿਹੜੀ ਵੀਡੀਓ ਦੇ ਵਿੱਚ ਮਿਲ ਸਕੇ। ਚਲੋ ਜੀ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ। ਜਿੱਦਾਂ ਕਿ ਯਾਰਾ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨ ਮੈਂ ਵੀਡੀਓ ਪਾਈ ਸੀਗੀ ਕਿ ਜੂਨ ਤੋਂ ਪਹਿਲਾਂ ਪਹਿਲਾਂ ਜਿਹੜੇ ਪੁਰਤਗਾਲ ਦੇ ਵਿੱਚ ਆਏ ਸੀਗੇ, ਜਿਨ੍ਹਾਂ ਦਾ ਸਗਰੌਂਸਾ ਛਾਲ ਬਣਿਆ ਸੀਗਾ ਦੋ ਹਜ਼ਾਰ ਚੌਵੀ ਵਾਲਿਆਂ ਦਾ, ਠੀਕ ਹੈ ਜੀ, ਉਹ ਆਪਣੇ paper ਜਿਹੜੇ ਕਿ ਲੌਕ ਕਰਵਾ ਸਕਦੇ ਆ, ਜਿਹੜਾ ਕਿ ਉਹਨਾਂ ਨੇ ਆਪਸ਼ਨ ਦਿੱਤਾ ਹੋਇਆ ਵਾ। ਤੁਸੀਂ ਆਪਣੇ ਡਾਕੂਮੈਂਟ ਜਦੋਂ ਅਪਲੋਡ ਕਰੋਗੇ, ਉਸ ਤੋਂ ਬਾਅਦ ਉਹ ਡਿਸਾਈਡ ਕਰਕੇ ਤੁਹਾਨੂੰ ਦੱਸਣਗੇ ਕਿ ਹਾਂਜੀ ਤੁਸੀਂ paper ਲੈ ਸਕਦੇ ਹੋ ਜਾਂ ਨਹੀਂ ਲੈ ਸਕਦੇ, ਕਿਸ ਹਿਸਾਬ ਦੇ ਨਾਲ ਲੈ ਸਕਦੇ ਹੋ। ਬਾਕੀ ਜਿਹੜਾ ਹੁਣ ਕੀ ਚੱਲਦਾ ਪਿਆ ਵਾ ਪੁਰਤਗਾਲ ਦੇ ਵਿੱਚ, ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਪਹਿਲਾਂ ਤਾਂ ਕਿਸੇ ਤੇ ਯਕੀਨ ਨਾ ਕਰੋ, ਕਿਉਂਕਿ ਪੈਸੇ ਠੱਗਣ ਵਾਲੇ ਬਹੁਤ ਲੋਕ ਨੇ ਇੱਥੇ ਪੁਰਤਗਾਲ ਦੇ ਵਿੱਚ। ਬਹੁਤ ਵੀਰਾਂ ਦੀ ਜਿਹੜੀ ਕਿ ਚੱਟੀ ਲੱਗ ਚੁੱਕੀ ਆ, ਬਹੁਤ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਯੂਰੋ ਲੋਕਾਂ ਦਾ ਮਰ ਚੁੱਕਿਆ ਆ, ਠੀਕ ਹੈ ਨਾ। ਕੋਈ ਵੀ ਜੇ ਤੁਹਾਨੂੰ ਪੁਰਤਗਾਲ ਦੇ ਵਿੱਚ ਕਹਿੰਦਾ ਕਿ ਤੇਰੇ ਮੈਂ ਫਾਈਲ ਲੌਕ ਕਰਵਾ ਦੂੰਗਾ, ਇਹ ਕਰਾ ਦੂੰਗਾ, ਪਹਿਲਾਂ ਕਨਫਰਮ ਕਰਿਆ ਕਰੋ ਕਿ ਹਾਂ ਵੀ ਇਹ ਚੀਜ਼ ਹੋ ਰਹੀ ਹੈ ਜਾਂ ਨਹੀਂ ਹੋ ਰਹੀ। ਹੁਣ ਮੈਂ ਤੁਹਾਨੂੰ ਸਿੱਧੀ ਗੱਲ ਦੱਸ ਦਿੰਦਾ ਕਿ ਜਿਹੜੇ ਜੂਨ ਤੋਂ ਪਹਿਲਾਂ ਪਹਿਲਾਂ ਜਿਹੜੇ ਆਏ ਸੀਗੇ, ਚਾਰ ਜੂਨ ਤੋਂ ਪਹਿਲਾਂ ਪਹਿਲਾਂ ਜਿਹੜੇ ਆਏ, ਜਿਨ੍ਹਾਂ ਦੇ ਕਿ ਮਤਲਬ ਤੁਹਾਨੂੰ ਪਤਾ ਕਿ ਰਾਤ ਨੂੰ ਇਹਨਾਂ ਨੇ ਫਾਈਲ ਬੰਦ ਕਰ ਦਿੱਤੇ ਸੀਗੇ, ਉਹਨਾਂ ਦੇ paper ਜਿਹੜਾ ਉਹਨਾਂ ਨੇ ਕਿਹਾ ਕਿ ਉਹ ਬੰਦੇ ਅਪਲੋਡ ਕਰ ਸਕਦੇ। ਜਿਹੜੇ ਹੁਣ ਬਾਅਦ ਚ ਆਏ ਆ, ਜੋ ਪੱਚੀ ਚ ਆਏ ਆ ਜਾਂ ਚੋ ਜਿਹ 'ਚ ਵੀ ਆਏ, ਜੇ ਉਹ ਵੀਰ ਆਪਣੇ ਜਿਹੜੇ ਜਦੋਂ paper ਬੰਦ ਹੋ ਗਏ ਸੀਗੇ ਉਹ ਤੋਂ ਪਹਿਲਾਂ ਪਹਿਲਾਂ ਜਿਹੜੇ ਆਏ ਹੋਏ ਨੇ ਜਾਂ ਜਿਹੜੇ ਬਾਅਦ ਚ ਆਏ ਸੀਗੇ, ਉਹਨਾਂ ਦੇ paper ਹਲੇ ਤੱਕ ਜਿਹੜੇ ਲੌਕ ਦਾ ਉਹਨਾਂ ਨੇ ਕੋਈ ਆਪਸ਼ਨ ਨਹੀਂ ਦਿੱਤਾ ਹੈਗਾ। ਕਿਸੇ ਨੂੰ ਬੇਮਤਲਬ ਤੋਂ ਪੈਸੇ ਨਾ ਪਾਓ, ਕੋਈ ਵੀ ਜਿਹੜਾ ਕਿ ਤੁਹਾਡੇ ਲੌਕ ਨਹੀਂ ਕਰਵਾ ਸਕਦਾ ਜਦੋਂ ਤੱਕ ਸਰਕਾਰ ਨੇ paper ਨਹੀਂ ਖੋਲ੍ਹੇ। ਬਾਕੀ ਇਹ ਹੋ ਸਕਦਾ ਕਿ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਚਲੋ ਵਧੀਆ ਖਬਰ ਹੋ ਜਾਵੇ, paper ਖੁੱਲ੍ਹ ਜਾਣ, ਪਰ ਇਹ ਹੈ ਕਿ ਹੁਣ ਦੀ ਫਿਲਹਾਲ ਦੀ ਘੜੀ ਜਿਹੜੇ ਕਿ paper ਬੰਦ ਨੇ। ਬਾਕੀ ਜਿਹੜੇ ਆਪਣੇ ਵੀਰਾਂ ਦੇ ਜਿਹੜੇ ਜੂਨ ਵਾਲੇ ਨੇ, ਜਿਨ੍ਹਾਂ ਨੇ ਵੀਰਾਂ ਨੇ ਆਪ ਆਪਣੇ paper ਕਰਾਏ ਨੇ, ਆਪਣੇ ਸੁਖਨਾਮ ਸ਼ਾਲ ਆਪਣੇ ਫਾਰਮ ਭਰਾਏ ਨੇ, ਉਹ ਵੀਰ ਆਪਣੇ ਕਈ ਪੁੱਛਦੇ ਪਏ ਨੇ ਕਿ ਸਾਨੂੰ ਜਿਹੜੇ ਕਿ ਟੈਕਸ ਦੀ ਜ਼ਰੂਰਤ ਹੈ। ਹਾਂਜੀ ਵੀਰ ਮੇਰੇ, ਟੈਕਸ ਦਓਗੇ ਤੇ paper ਜਿਹੜੇ ਕਿ ਤੁਹਾਡੇ ਮਿਲਣਗੇ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਟੈਕਸ ਤੋਂ ਬਿਨਾਂ ਤਾਂ ਇੱਥੇ ਕੁਛ ਵੀ ਨਹੀਂ ਹੁੰਦਾ ਹੈਗਾ ਪੁਰਤਗਾਲ ਦੇ ਵਿੱਚ। ਪੈਸਾ ਸੁੱਟੋ ਤਾਂ ਸਾਰਾ ਕੁਛ ਹੋ ਜਾਂਦਾ ਆ, ਨਹੀਂ ਸੁੱਟੋਗੇ ਤਾਂ ਕੁਛ ਵੀ ਨਹੀਂ ਹੁੰਦਾ। ਸੋ ਟੈਕਸ ਤੁਹਾਨੂੰ ਜਿਹੜੇ ਕਿ ਤਾਰਨੇ ਹੀ ਪੈਣੇ ਨੇ, ਪਰ ਤੁਹਾਨੂੰ ਇਹ ਹੈ ਕਿ ਥੋੜ੍ਹੇ ਬਹੁਤੇ ਆਪਣੇ ਇੱਕ ਦੂਜੇ ਭਰਾ ਦੇ ਕੋਲੋਂ ਜਿੱਦਾਂ ਕਿ ਪ੍ਰੂਫ ਵੀ ਤੁਹਾਨੂੰ ਜਿਹੜੇ ਬਣਾਉਣੇ ਪੈਣੇ ਨੇ। ਜਿੱਦਾਂ ਲਾ ਲਓ ਜੇ ਤੁਸੀਂ ਕਿਤੇ ਵੀ ਰਹਿ ਰਹੇ ਹੋ, ਆਪਣਾ ਸਗਰੋਂ ਆਪਣਾ ਜਿਹੜਾ ਹੁੰਦਾ ਨੰਬਰ, ਉਹ ਨਿਫ ਨੰਬਰ ਮਰਾ ਲਿਆ ਕਰੋ ਕਿ ਹਾਂ ਵੀ ਅਸੀਂ ਪੁਰਤਗਾਲ ਦੇ ਵਿੱਚ ਰਹਿ ਰਹੇ ਹਾਂ। ਜੇ ਤੁਸੀਂ ਕੰਮ ਕਰ ਰਹੇ ਹੋ ਉਹਦਾ ਉਹਦਾ ਲੱਗ ਜਾਣਾ ਤੁਹਾਡਾ ਪ੍ਰੂਫ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਬੰਦੇ ਕੋਲੋਂ ਪ੍ਰੂਫ ਵੀ ਮੰਗ ਲੈਂਦੇ ਆ ਕਿ ਹਾਂ ਵੀ ਜੇ ਤੂੰ ਕੀਤੇ ਸੀਗੇ, ਤੂੰ ਪੁਰਤਗਾਲ ਦੇ ਵਿੱਚ ਸੀਗਾ, ਤੂੰ ਕੀ ਕਰਦਾ ਸੀਗਾ ਜਾਂ ਕੀ ਕੰਮ ਕੀਤਾ ਜਾਂ ਕੰਮ ਹੈ ਸੀ ਜਾਂ ਨਹੀਂ ਸੀਗੀ। ਬਾਕੀ ਜਿੰਨੇ ਵੀ ਆਪਣੇ ਵੀਰ ਭਰਾ ਆਪਾਂ ਨੂੰ ਫੋਲੋ ਕਰਦੇ, ਮੈਂ ਤਾਂ ਤੁਹਾਨੂੰ ਇਹੀ ਕਹੂੰਗਾ, ਬਿਨਾਂ ਮਤਲਬ ਤੋਂ ਕਿਸੇ ਨੂੰ WhatsApp ਤੇ ਉੱਤੇ ਕੋਈ ਤੁਹਾਨੂੰ ਟੈਲੀਗ੍ਰਾਮ ਤੇ ਜਾਂ ਤੁਹਾਨੂੰ ਕਿਤੇ ਵੀ ਕੋਈ ਮੈਸੇਜ ਕਰਦਾ ਜਾਂ ਕੋਈ ਕਰਦਾ ਕਿ ਮੈਂ ਤੇਰੇ ਫਾਈਲ ਤੋਂ ਮੈਨੂੰ ਪੰਜ ਹਜ਼ਾਰ ਯੂਰੋ ਦੇ ਜਾਂ ਮੈਨੂੰ ਤਿੰਨ ਹਜ਼ਾਰ ਯੂਰੋ ਦੇ, ਮੈਂ ਤੇਰੇ ਫਾਈਲ ਲੌਕ ਕਰਵਾ ਦਿੰਦਾ ਆ। ਵੀਰ ਮੇਰਿਓ, ਜੂਨ ਤੋਂ ਪਹਿਲਾਂ ਜਿਹੜੇ ਆਏ ਹੋਏ ਸੀਗੇ, ਚਾਰ ਜੂਨ ਤੋਂ ਪਹਿਲਾਂ ਪਹਿਲਾਂ, ਉਹਨਾਂ ਦੇ ਸਾਰਿਆਂ ਦੇ ਜਿਹੜੇ ਕਿ ਹੋ ਸਕਦਾ ਆ, ਪਰ ਜਿਹੜੇ ਬਾਅਦ ਵਿੱਚ ਆਏ ਆ ਉਹਨਾਂ ਦਾ ਹਾਲੇ ਤੱਕ ਕੋਈ ਆਪਸ਼ਨ ਨਹੀਂ ਹੈਗਾ। ਕੋਈ ਵੀਰਾਂ ਦੀਆਂ ਮੇਲਾਂ ਈਮੇਲ ਜਿਹੜੀਆਂ ਸੀਗੀਆਂ ਉਹ ਆਪਣਾ ਕਰਾ ਸਕਦੇ ਆ। ਬਾਕੀ ਇਹੀ ਆਪਣੀ ਅੱਜ ਦੀ ਵੀਡੀਓ ਸੀਗੀ, ਆਪਣੇ ਵੀਰ ਭਰਾਵਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਕਿ ਠੱਗਾ ਚੋਰੀ ਤੋਂ ਬਚ ਸਕਣ ਪੇਪਰਾਂ ਦੇ ਕਰਕੇ, ਕਿਉਂਕਿ ਬਹੁਤ ਆਪਣੇ ਵੀਰ ਭਰਾ ਜਿਹੜੇ ਕਿ ਪੇਪਰਾਂ ਦੇ ਕਰਕੇ ਠੱਗੇ ਜਾਂਦੇ ਨੇ। ਸੋ ਮਿਲਦੇ ਅਗਲੀ ਵੀਡੀਓ ਦੇ।